Samana Sadar police ਵੱਲੋਂ ਇੱਕ ਕਥਿਤ ਯੁਵਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸਰਬਜੀਤ ਸਿੰਘ ਨੇ ਜਿਹੜੇ ਕਿ ਪੈਟਰੋਲਿੰਗ ਤੇ ਸੀ ਗਾਜੀਪੁਰ ਦੇ ਨਜ਼ਦੀਕ, ਉਹਨਾਂ ਨੂੰ ਸੂਚਨਾ ਮਿਲੀ ਵੀ ਕੋਈ ਨੌਜਵਾਨ ਕੋਈ ਨਸ਼ਾ ਵੇਚਣ ਦੇ ਲਈ ਤਿਆਰੀ ਕਰ ਰਿਹਾ, ਤਾਂ ਉਹਦੇ ਨਾਲ ਇਹਨਾਂ ਨੇ ਫਤਿਹ ਮਾਜਰੀ ਸਾਈਡ ਗਏ ਤਾਂ ਚੈੱਕ ਕੀਤਾ, ਅਨਾਜ ਮੰਡੀ ਦੇ ਨਜ਼ਦੀਕ ਦੱਸ ਰਹੇ। ਇਹ ਜਿਹੜੇ ਕਥਿਤ ਆਰੋਪੀ ਹੈ, ਇਹ ਕਹਿੰਦੇ ਕਿ ਮੈਨੂੰ ਕੋਈ ਕੋਈ ਨੌਜਵਾਨ ਇਸਕਾ ਸਾਥੀ ਦੇ ਕੇ ਗਿਆ ਹੈ। ਲੇਕਿਨ ਪੁਲਿਸ ਨੇ ਨੌਜਵਾਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਇਹਨੂੰ ਸਮਾਣਾ ਅਦਾਲਤ 'ਚ ਅੱਜ ਪੁਲਿਸ ਪੇਸ਼ ਵੀ ਕਰੇਗੀ ਔਰ ਰਿਮਾਂਡ ਵੀ ਹਾਸਲ ਕਰੇਗੀ। ਔਰ ਇਸ ਦੇ ਦੱਸਿਆ ਪੁਲਿਸ ਨੇ ਵੀ ਇਹਦੇ ਪਹਿਲਾਂ ਚੋਰੀ ਕੇ ਮਾਮਲੇ ਦਰਜ ਵੀ ਹੈ। ਸਾਰਾ ਹੁਣ ਜਾਂਚ ਦਾ ਵਿਸ਼ਾ ਹੈ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡ ਗਾਜੀਪੁਰ ਗਸ਼ਤ ਦੇ ਸੰਬੰਧ 'ਚ ਖੜ੍ਹੇ ਸੀਗੇ। ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਸ਼ਕਦੀਪ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਾਹਮਣਾ ਪੱਤੀ ਸਮਾਣਾ ਵੀ ਇਸ ਸਮੇਂ ਅਨਾਜ ਮੰਡੀ ਜਿਹੜੀ ਫਤਿਹ ਮਾਜਰੀ ਆ ਵੀ ਉੱਥੇ ਬੈਠਾ ਨਸ਼ੀਲੀਆਂ ਗੋਲੀਆਂ ਦਾ ਵੇਚਣ ਦੀ ਤਿਆਰੀ ਕਰ ਰਿਹਾ, ਜੇ ਹੁਣੇ ਜਾਵੇ ਕਾਬੂ ਆ ਸਕਦਾ। ਅਤੇ ਮੈਂ ਜੀ ਪੁਲਿਸ ਪਾਰਟੀ ਦੇ ਉੱਤੇ ਜਾ ਕੇ ਮੌਕੇ 'ਤੇ ਕਾਬੂ ਕਰਕੇ ਇੱਥੋਂ ਗਿਆਰਾਂ ਸੌ ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕਰਾਈਆਂ ਨੇ।
ਇਕੱਲਾ ਸੀ?
ਇਹ ਇਕੱਲਾ ਸੀਗਾ ਜੀ।
ਕੋਈ ਕੋਈ ਵਾਹਨ ਥਾ ਜਾਂ ਪੈਦਲ?
ਵਾਹਨ ਨਹੀਂ ਉੱਥੇ, ਬਸ ਬਿਨਾਂ ਪੈਦਲ ਹੀ ਮੰਡੀ 'ਚ ਬੈਠਾ ਕਾਬੂ ਕੀਤਾ।
ਪੈਦਲ। ਮੰਡ ਮੰਡੀ 'ਚ ਬੈਠੇ ਸੀ, ਬੈਠੇ ਉਡੀਕ ਰਿਹਾ ਸੀ ਕਿਸੇ ਨੂੰ।
ਹਾਂ ਹਾਂਜੀ ਹਾਂ।
ਦੱਸਿਆ ਇਹਨੇ ਮੈਂ ਕਿਹਨੂੰ ਸਪਲਾਈ ਕਰਨੀ ਸੀ ਕੁਛ ਅਜੇ?
ਇਹ ਅਜੇ ਦੱਸ ਨਹੀਂ ਰਿਹਾ ਜੀ, ਉਹਦਾ ਪੁਲਿਸ ਰਿਮਾਂਡ ਲਾਂਗੇ।
ਅੱਜ ਪੇਸ਼ ਕਰੋਗੇ?
ਹਾਂਜੀ, ਅੱਜ ਪੇਸ਼ ਕਰਾਂਗੇ ਅਦਾਲਤ ਕਰ।
ਕੋਈ ਬੈਕਗ੍ਰਾਉਂਡ ਪਿਛਲੀ?
ਬੈਕਗਰਾਉਂਡ ਪਿੱਛੇ ਤੇ ਚੋਰੀ ਦੇ ਕੇਸ ਆ ਜੀ।
ਬਮਣ ਪੱਤੀ ਗਲਤੀ ਹੋ ਗਈ, ਮੁੰਡਾ ਦੇ ਗਿਆ ਸੀ।
ਹੂੰ
ਨਾਮ ਨਹੀਂ ਜਾਣਦੇ।
ਕਿੰਨਾ ਪੜ੍ਹਿਆ?
ਅੱਠ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.